ਖਿਆਲ ਕਰੋ, ਜਿੱਦਣ ਸੱਚ ਦੀ ਗੱਲ ਹੋਏਗੀ, ਉਦਣ ਵਿਰੋਧ ਸ਼ੁਰੂ ਹੋਏਗਾ। ਆਹ 2 ਦਿਨ ਪਹਿਲਾਂ ਇੱਕ ਵੀਡੀਓ ਤੁਸੀਂ ਸ਼ਾਇਦ ਵੇਖੀ ਹੋਏਗੀ, ਹੱਦ ਹੋ ਗਈ। ਮੈਂ ਫੇਰ ਬੇਨਤੀ ਕਰਾਂਗਾ, ਫੇਰ ਬੇਨਤੀ ਕਰਾਂਗਾ, ਤੁਹਾਡਾ ਮੈਂ ਦਿਲੋਂ ਧੰਨਵਾਦ ਕਰਦਾ, ਜਿੰਨੀ ਮੇਰੀ ਰੱਬ ਦੀ ਪਿਆਰੀ ਸੰਗਤ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਹੈ। ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ, ਦੂਜੇ ਨੰਬਰ ਤੇ ਤੁਹਾਡਾ ਧੰਨਵਾਦ, ਫਿਰ ਸਤਿਕਾਰਯੋਗ ਪ੍ਰਬੰਧਕ ਕਮੇਟੀ ਜਿਹੜੇ ਸੱਚ ਸੁਣਦੇ ਹੋ, ਸੱਚ ਬੋਲਦੇ ਹੋ। ਆਹ ਕੱਲ੍ਹ 2 ਦਿਨ ਦੀ ਪਹਿਲਾਂ ਇੱਕ ਵੀਡੀਓ, ਇੱਕ ਕਵੀਸ਼ਰੀ ਜਥਾ ਪ੍ਰਚਾਰ ਕਰ ਰਿਹਾ ਹੈ। ਗੱਲ ਪਤਾ ਉਹ ਸਿਰਫ ਕੀ ਕਰ ਰਿਹਾ? ਗੱਲ ਉਹਨੇ ਕੋਈ ਬੁਰੀ ਨਹੀਂ ਕੀਤੀ, ਉਹਨੇ ਸਾਰੀ ਵੀਡੀਓ ਸ਼ੇਅਰ ਕਰਤੀ। ਗੱਲ ਸਿਰਫ ਇਹ ਨਹੀਂ ਉਹ ਕਰ ਰਿਹਾ ਸੀਗਾ ਕਿ ਗੁਰਦੁਆਰਿਆਂ ਦੇ ਵਿੱਚ ਹੋਣਾ ਕੀ ਚਾਹੀਦਾ, ਸਭ ਤੇ ਊਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਗੱਲ ਤੇ ਇਹ ਹੋਣੀ ਚਾਹੀਦੀ ਸੀਗੀ, ਇੱਥੇ ਹੋਣਾ ਚਾਹੀਦਾ ਸੀਗਾ ਕੀਰਤਨ ਨਿਰਮੋਲਕ ਹੀਰਾ। ਅਰਥ ਉਹਨੇ ਕੀਤੇ ਚੱਲਦੇ ਪ੍ਰਚਾਰ ਦੇ ਵਿੱਚ ਕਵੀਸ਼ਰੀ ਜਥੇ ਨੇ ਵੀ ਸਾਨੂੰ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਗੱਲ ਕਰਨੀ ਚਾਹੀਦੀ ਹੈ, ਗੁਰੂ ਦਾ ਉਪਦੇਸ਼ ਸੁਣਾਉਣਾ ਚਾਹੀਦਾ ਹੈ, ਨਾ ਕਿ ਇੱਥੇ ਲੜਾਈ ਤੇ ਝਗੜੇ ਕਰਨੇ। ਹੁਣ ਇਹ ਗਲਤ ਗੱਲ ਹੈ? ਇਹ ਤੇ ਆਪਾਂ ਘਰ 'ਚ ਵੀ ਕਹਿੰਦੇ ਆ, ਭਾਈ ਪਰਿਵਾਰ 'ਚ ਇਕੱਤਰ ਰਹਿਣੇ ਚਾਹੀਦੇ ਆ। ਘਰਾਂ 'ਚ ਨਹੀਂ ਗੱਲਾਂ ਚੱਲਦੀਆਂ? ਘਰ 'ਚ ਵੀ ਕਹਿੰਦੇ ਆ ਆਪਾਂ ਗੱਲ, ਭਾਈ ਏਕਾ ਬਣਾ ਕੇ ਰੱਖੋ। ਪਤੀ ਪਤਨੀ ਨੂੰ ਕਹਿੰਦੇ ਲੋਕ, ਕਹਿੰਦੇ ਭਾਈ ਏਕਾ ਬਣਾ ਕੇ ਰੱਖੋ, ਬੱਚਿਆਂ ਨੂੰ ਕਹਿੰਦੇ ਏਕਾ ਬਣਾ ਕੇ ਰੱਖੋ। ਇਹਦੇ 'ਚ ਗਲਤ ਕੀ ਕਹਿ ਦਿੱਤਾ? ਉਪਦੇਸ਼ ਤੇ ਇਹ ਸੁਣਾਇਆ ਵੀ ਹਰ ਬਿਨ ਹੋਰ ਨਾ ਪੂਜੋ, ਹਨਾ? ਉਪਦੇਸ਼ ਤਾਂ ਇਹ ਸੁਣਾਇਆ ਵੀ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਜਾਈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਗੱਲ ਸਿਰਫ ਇੰਨੀ ਕੁ ਕਹੀ, ਇੱਕ ਬੰਦਾ ਉੱਠਿਆ, ਹੈਰਾਨ ਹੋਵੋਗੇ, ਇੱਕ ਬੰਦਾ ਉੱਠਿਆ ਤੇ ਉਹਨੇ ਚੱਕ ਕੇ ਮਾਇਕ ਫੜ ਲਿਆ, ਮਾਇਕ ਬੰਦ ਕਰ ਦਿੱਤਾ। ਤੇ ਮੈਂ ਉੱਥੇ ਕਹਿ ਰਿਹਾ ਸੀ, ਵਾਕਈ ਦਾਤਾ ਸੱਚ ਨੂੰ ਫਾਂਸੀ ਲੱਗ ਰਹੀ ਹੈ। ਇਹ ਕੇਵਲ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੱਲ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਜੀ ਸੱਚ ਬੋਲਦੇ ਸਨ ਤੇ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਅੱਜ ਵੀ ਸੰਸਾਰ ਵਿੱਚ ਹੈ, ਕਿੰਨੇ ਰਾਗੀ, ਕਿੰਨੇ ਢਾਡੀ, ਕਿੰਨੇ ਪ੍ਰਚਾਰਕ, ਕਿੰਨੇ ਗ੍ਰੰਥੀ, ਕਿੰਨੇ ਸੱਚ ਬੋਲਣਾ ਚਾਹੁੰਦੇ, ਕਿੰਨੀਆਂ ਪ੍ਰਬੰਧਕ ਕਮੇਟੀਆਂ ਕਹਿੰਦੀਆਂ ਸੀ ਸੱਚ ਦੀ ਗੱਲ ਕਰੀਏ, ਜਾਂ ਤੇ ਉਹਨਾਂ ਨੂੰ ਕੋਈ ਚੰਗਾ ਰਾਗੀ ਨਹੀਂ ਮਿਲਦਾ, ਜਾਂ ਢਾਡੀ ਨਹੀਂ ਮਿਲਦਾਗਾ, ਤੇ ਜਾਂ ਕੋਈ ਚੰਗੇ ਰਾਗੀ ਤੇ ਢਾਡੀਆਂ ਨੂੰ ਕੋਈ ਪ੍ਰਬੰਧਕ ਨਹੀਂ ਚੰਗੀ ਤਰ੍ਹਾਂ ਮਿਲਦੇਗੇ। ਸੋਚ ਕੇ ਦੇਖੋ। ਮੈਂ ਕਹਿੰਦਾ ਤੁਸੀਂ ਕਿਸੇ ਬੰਦੇ ਨੂੰ ਰੋਕ ਸਕਦੇ ਹੋ? ਉਹ ਬੰਦਾ ਉੱਠ ਕੇ, ਤੇ ਮੈਂ ਗੁੱਸਾ ਨਾ ਕਰਿਓ, ਇਹ ਉੱਠਿਆ ਪਤਾ ਕਿਹੜਾ ਹੋਏਗਾ? ਜਿਹਦੀ ਘਰੇ ਨਹੀਂ ਚੱਲਦੀ ਹੋਣੀਗੀ। ਇਹ ਸੱਚ ਕਰਕੇ ਜਾਣਿਓ ਜੀ, ਜਿਹਦੇ ਬੱਚੇ ਨਹੀਂ ਨਾ ਉਹਨੂੰ ਸਮਝਦੇ ਹੋਣਗੇ ਚੰਗਾ, ਉਹਨੇ ਚੱਕ ਕੇ ਚੱਲਦੇ ਪ੍ਰਚਾਰ, ਤੂੰ ਗੱਲ ਕਰਨੀ ਭਲਿਆ, ਬਾਅਦ ਚ ਗੱਲ ਕਰ ਲੈ, ਕੋਈ ਗੱਲ ਨਹੀਂ ਹੈ। ਸੋਚ ਕੇ ਦੇਖੋ ਇਸ ਗੱਲ ਨੂੰ। ਤੇ ਇਹ ਸੱਚ ਨੂੰ ਰੋਕਿਆ ਨਹੀਂ ਜਾ ਸਕਦਾਗਾ। ਪਰ ਉਹ ਕੌਮ ਦਾ ਜਿਹੜਾ ਕਵੀਸ਼ਰੀ ਜਥਾ ਸੀ ਨਾ, ਮੈਂ ਕਹਿੰਦਾ ਬਾ ਕਮਾਲ ਉਹਨੇ ਵਿਚਾਰ ਕਰਦਿਆਂ ਗੱਲ ਸਾਂਝੀ ਕੀਤੀ। ਇਹ ਗੱਲ ਡਰਿਆ ਨਹੀਂ, ਇਹ ਖੌਫ ਨਹੀਂ ਰੱਖਿਆ। ਖੌਫ ਕਾਹਦਾ, ਕਾਹਦਾ ਡਰਨਾ ਭਾਈ? ਜਦੋਂ ਸ਼ੇਰ ਦੀ ਸ਼ਰਨ ਵਿੱਚ ਆ ਜਾਈਏ ਨਾ, ਤੇ ਉਦੋਂ ਫਿਰ ਡਰ ਨਹੀਂ ਕਿਸੇ ਚੀਜ਼ ਦਾ ਰਹਿੰਦਾਗਾ। ਖੌਫ ਨਹੀਂ ਰੱਖਣਾਗਾ, ਗੱਲ ਗੁਰੂ ਦੀ ਕਰਨੀ। ਹਾਂ, ਕਿਸੇ ਦੀ ਗੱਲ ਕਰੀਏ ਤੇ ਫਿਰ ਬੰਦਾ 100-100 ਵਾਰੀ ਖੌਫ ਰੱਖੇ। ਹੁਣ ਮਾਲਕ ਜੀ ਕੀ ਬਚਨ ਕਰਦੇ ਨੇ?